ਰਹਾਉ ਨਾਹ ਨਿੰਦਿਆ ਨਾ ਉਸਤ ਤਜਕਾ ਲੋਭ ਮੋਬ ਮੋਹ ਅਭਵਾਨਾ ਹਰਖ ਸੋਗ ਤੇ ਰਹੇ ਨਿਆਰੋ ਨਾਹੇ ਮਾਨਕਮਾਨਾ ਆਸਾ ਮਨਸਾ ਸਜਲ ਤੇ ਆਗੇ ਜਗ ਤੇ ਰਹੇ ਨਿਰਾਸਾ ਕਾਮ ਕ੍ਰੋਧ ਜਹ ਪਰਸੈ ਨਾਹਿੰ ਤਹਿਕਟ ਬ੍ਰਹਮ ਨਿਵਾਸਾ ਗੁਰ ਕਿਰਪਾ ਜਹ ਨਰਕੋ ਕੀਨੀ ਤਿਨ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਓ ਯੋ ਫਾਨੀ ਸੰਫਾਨ ਸਾਡੇ ਤੇ ਬੜੀ ਬਖਸ਼ਿਸ਼ ਹੋਈ ਹੈ ਅਸੀਂ ਦੁਨੀਆ ਦੇ ਉਸ ਖੇਤੇ ਦੇ ਵਿੱਚ ਪੈਦਾ ਹੋਏ ਆ ਜਿੱਥੇ ਬੜੇ ਵਿਲੱਖਣ ਵਰਤਾਰੇ ਵਰਤੇ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹੀ ਆ ਵਿਸ਼ਵ ਇਤਿਹਾਸ ਦੇ ਵਿੱਚ ਆਪਣੇ ਅਕੀਦੇ ਅਤੇ ਆਪਣੇ ਵਿਸ਼ਵਾਸਾਂ ਦੀ ਸਲਾਮਤੀ ਲਈ ਕੁਰਬਾਨ ਹੋਏ ਅਨੇਕਾਂ ਰਹਿਬਰਾਂ ਦਾ ਜ਼ਿਕਰ ਮਿਲ ਜਾਂਦਾ ਪਰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਨੀਆ ਵਿੱਚ ਇੱਕੋ ਇੱਕ ਅਜਿਹੇ ਰਹਿਬਰ ਅਤੇ ਸ਼ਹੀਦ ਹੋਏ ਹਨ ਜੋ ਦੂਜਿਆਂ ਦੇ ਧਾਰਮਿਕ ਵਿਸ਼ਵਾਸਾਂ ਅਤੇ ਮਨੁੱਖੀ ਆਜ਼ਾਦੀ ਦੀ ਰੱਖਿਆ ਲਈ ਸੀਸ ਕੁਰਬਾਨ ਕਰਕੇ ਮਹਾਨ ਕੁਰਬਾਨੀ ਦਿੱਤੀ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਸੀ ਕਿ ਮਕਤੂਲ ਕਾਤਿਲ ਕੋਲ ਗਿਆ ਸਤਗੁਰਾਂ ਦਾ ਜੀਵਨ ਅਤੇ ਗੁਰਬਾਣੀ ਜਿੱਥੇ ਸਾਨੂੰ ਇਹ ਮਹਾਨ ਸਿੱਖਿਆ ਦਿੰਦੀ ਹੈ ਕਿ ਅਸੀਂ ਹਮੇਸ਼ਾ ਆਪਣੇ ਅਕੀਦੇ ਉੱਤੇ ਦ੍ਰਿੜਤਾ ਅਤੇ ਅਡੋਲਤਾ ਦੇ ਨਾਲ ਪਹਿਰਾ ਦੇਣਾ ਉੱਥੇ ਦੂਜਿਆਂ ਦੇ ਧਾਰਮਿਕ ਵਿਸ਼ਵਾਸਾਂ ਦਾ ਸਤਿਕਾਰ ਔਰ ਰੱਖਿਆ ਕੋਟਰ ਕੋਟ ਰੱਖਿਆ ਵੀ ਕਰਨੀ ਗੁਰੂ ਸਾਹਿਬ ਕੋਲ ਜਿਸ ਵੇਲੇ ਤਖਮੀਰੀ ਪੰਡਤਿ ਫਰਿਆਦ ਲੈ ਕੇ ਆਏ ਕਿ ਔਰੰਗਜ਼ੇਬ ਉਹਨਾਂ ਨੂੰ ਧੱਕੇ ਨਾਲ ਮੁਸਲਮਾਨ ਬਣਾ ਰਿਹਾ ਹੈ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇਕਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣ ਜਾਣਗੇ ਤਾਂ ਅਸੀਂ ਸਾਰੇ ਹਿੰਦੂ ਧਰਮ ਛੱਡ ਕੇ ਮੁਸਲਮਾਨੀ ਸ਼ਰਤ ਆ ਜਾਵਾਂਗੇ ਜਿਸ ਧਰਮ ਦੇ ਪਹਿਲੇ ਰਹਿਬਰ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੰਡਿਤ ਕੋਲੋਂ ਜਨੇਊ ਪਹਿਨਣ ਤੋਂ ਇਨਕਾਰ ਕਰਦੇ ਉਸੇ ਧਰਮ ਦੇ ਨੌਵੇਂ ਰਹਿਬਰ ਨੌਵੇਂ ਗੁਰੂ ਇਸੇ ਜੰਗੂ ਦੀ ਰੱਖਿਆ ਲਈ ਆਪਣੀ ਸ਼ਹਾਦਤ ਦਿੰਦੇ ਹਨ ਕਿਉਂਕਿ ਇਹ ਧਰਮ ਤੇ ਜ਼ਮੀਰ ਦੀ ਆਜ਼ਾਦੀ ਦਾ ਮਸਲਾ ਸੀ ਇਨਸਾਨੀਅਤ ਦਾ ਮਸਲਾ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਿਲਖਣ ਅਦੁੱਤੀ ਤੇ ਲਾਭ ਵਿਸ਼ਾਲ ਹੈ ਸ਼ਹਾਦਤਾ ਨੂੰ ਪਾਤਸ਼ਾਹ ਦੇ ਜੀਵਨ ਦਾ ਸ਼िखर ਦਾ ਦ੍ਰਿਸ਼ ਹੈ ਪਰ ਸਤਗੁਰਾਂ ਦਾ ਸਮੂੱਚਾ ਸੰਸਾਰੀ ਜੀਵਨ ਬੰਦਗੀ ਕਿਆਤ ਸੇਵਾ ਤੇ ਕੁਰਬਾਨੀ ਦਾ ਸਰਸਾਰ ਗੁਰੂ ਸਾਹਿਬ ਵੱਲੋਂ ਉਚਾਰੀ ਇਲਾਹੀ ਗੁਰਬਾਣੀ ਜਿਦੇ ਵਿੱਚ 59 ਸ਼ਬਦ 52 ਸ਼ਲੋਕ ਮਨੁੱਖੀ ਜੀਵਨ ਨੂੰ ਇੱਕ ਸਥਿਰ ਅਵਸਥਾ ਵਿੱਚ ਜਿਉਣ ਪ੍ਰਤੀ ਗੁਰੂ ਸਾਹਿਬ ਦੇ ਸਿਧਾਂਤ ਆਦਰਸ਼ ਅਤੇ ਅਮਲ ਨੂੰ ਰੂਪਮਾਨ ਕਰਦੇ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਜ 31ਵੇਂ ਰਾਗ ਜੈਜਾਵੰਤੀ ਵਿੱਚ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹੀ ਗੁਰਬਾਣੀ ਰਚੀ ਸ੍ਰੀ ਗੁਰੂ ਤੇਗ ਬਹਾਦਰ ਕੀ ਉਹਨਾਂ ਦੀ ਗੁਰਬਾਣੀ ਅਤੇ ਬੰਦਗੀ ਤਿਆਗ ਦੀ ਪੁੰਜ ਆਪ ਜੀ ਦੀ ਸ਼ਖੀਰ ਵਿਰਾਗ ਦਾ ਰੰਗ ਪ੍ਰਮੁੱਖ ਹੈ ਪਰ ਇਹ ਵਿਰਾਗ ਇਤਿਹਾਸ ਦੇ ਵਿੱਚ ਜੇਕਰ ਹੋਏ ਵਿਰਾਗ ਦੀਆਂ ਹੋਰ ਮਸਾਲਾ ਤੋਂ ਮੂਲੋਂ ਹੀ ਵੱਖਰਾ ਹੈ ਜੋ ਬੁਢਾਪੇ ਬਿਮਾਰੀ ਤੇ ਮੌਤ ਦੇ ਡਰ ਮੌਤ ਤੋਂ ਡਰ ਕੇ ਜਾਂ ਆਪਣੇ ਕਿਸੇ ਨਿੱਜੀ ਕੀ ਸੰਬੰਧੀ ਰਿਸ਼ਤੇਦਾਰ ਦਾ ਮਿੱਤਰ ਦੀ ਬੇਵਫਾਈ ਵਿਵਹਾਈ ਤੋਂ ਪੈਦਾ ਹੋਈ ਕਿਸੇ ਵੀ ਨਿਰਾਸ਼ਾ ਤੋਂ ਉਤਪੰਨ ਹੋਇਆ ਵਿਰਾਗ ਨਹੀਂ ਇਹ ਤਾਂ ਇਲਾਹੀ ਵਿਰਾਗ ਇਨਸਾਨੀਅਤ ਦਾ ਵਿਰਾਗ ਗੁਰੂ ਪਾਤਸ਼ਾਹ ਨੇ ਆਪਣੇ ਸ਼ਬਦਾਂ ਤੇ ਸ਼ਲੋਕਾਂ ਦੁਆਰਾ ਬਾਲ ਜਵਾਨੀ ਔਰ ਬਿਰਧ ਫੰਗ ਦੀਆਂ ਤਿੰਨੋਂ ਅਵਸਥਾਵਾਂ ਦਾ ਸੰਸਾਰ ਮਾਰਗ ਤੇ ਠਿਰਨਾ ਰਹਿਣ ਅਤੇ ਮਾਤ ਪਿਤਾ ਭਾਈ ਸੁਤਬੰਧ ਭਾਈ ਸੁਤਬੰਧ ਔਰ ਫਨ ਗ੍ਰਹਿ ਕੀ ਲਾਰ ਦਾ ਜਗਤ ਮੈਂ ਝੂਠੀ ਦੇਖੀ ਪਈ ਦਾ ਪਦਾਰਥਾਂ ਦੀ ਵਿਰਤਾਂ ਅਤੇ ਸੰਸਾਰ ਦੀ ਖਿੰਡ ਭੰਗਰਤਾ ਨਾਸ਼ਮਾਨਤਾ ਦਾ ਦ੍ਰਿਸ਼ ਦਿਖਿਆ ਕਰਵਾ ਕੇ ਮਨੁੱਖੀ ਮਨ ਤੋਂ ਮੌਤ ਦਾ ਡਰ ਦੂਰ ਕਰਕੇ ਇਨਸਾਨ ਨੂੰ ਨਿਰਭਉ ਤੇ ਨਿਰडर ਹੋ ਜਾਣ ਦੀ ਜੀਵਨ ਯਾਤਰਾ ਦੱਸੀ। ਸੋ ਗੁਰੂ ਸਾਹਿਬਾ ਦੇ ਜੇ ਬੋਲਿਆ ਜਾਵੇ ਤਾਂ ਤੁਸੀਂ ਮਹਿਲਾਵਦੀ ਬੋਲ ਸਕਦੇ ਹੋ। ਔਰ ਇਸ ਤਰ੍ਹਾਂ ਦੀ ਵਿਲੱਖਣ ਸ਼ਹਾਦਤ ਇਹ ਆਪਣੇ ਹਿੱਸੇ ਆਈ ਆਪਣੇ ਅਮੀਰ ਹਿੱਸੇ ਦੇ ਦਿੱਤੇ ਆਈ। ਔਰ ਆਪਣਾ ਇਹ ਫਰਜ਼ ਹੈ ਗੁਰੂ ਸਾਹਿਬ ਦਾ ਹੁਕਮ ਹੀ ਹੈ ਬਾਬਾਆਂੀਆਂ ਕਹਾਣੀਆਂ ਪੁੱਤ ਸੁਪੁੱਤ ਕਰੇ ਸੋ ਅਸੀਂ ਆਉਣ ਵਾਲੀਆਂ ਪੀੜੀਆਂ ਨੂੰ ਆਪਣੇ ਇਸ ਸ਼ਾਨਾਮੱਤੀ ਗੌਰਮਈ ਇਤਿਹਾਸ ਬਾਰੇ ਜਾਣਕਾਰੀ ਦਈਏ ਇਹ ਸਾਡਾ ਸਾਰਿਆਂ ਦਾ ਫਰਜ਼ ਆ ਗੁਰੂ ਸਾਹਿਬ ਦਾ ਹੁਕਮ ਹੀ ਹੈ ਇਸ ਵਾਰ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੀਂ ਸ਼ਹੀਦੀ शताब्दी ਦਾ ਔਰ ਅੰਮ੍ਰਿਤਸਰ ਸਾਹਿਬ ਦੇ 450ਵੇਂ ਸਥਾਪਨਾ ਦਿਵਸ ਦੀ ਸੰਬੰਧੀ ਜਿਹੜੇ ਸਮਾਗਮ ਹੈ ਉਹ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਔਰ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ ਤਾਂ ਕਿ ਉਹਨਾਂ ਦੀ ਰੀਚ ਨਾ ਸਿਰਫ ਕੱਲੇ ਪੰਜਾਬ ਜਾਂ ਭਾਰਤ ਦੇ ਵਿੱਚ ਰਹੇ ਸਾਰੀ ਦੁਨੀਆ ਦੇ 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 ਕਿਉਂਕਿ ਸਾਡਾ ਇਤਿਹਾਸ ਮਾਨਵਤਾ ਦੇ ਲਈ ਹੈ ਸਾਡੀਆਂ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਮਾਨਵਤਾ ਦੇ ਲਈ ਹੈ ਇਸ ਨੂੰ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਇਸ ਲਈ ਪੰਜਾਬ ਸਰਕਾਰ ਨੇ ਤੁਹਾਨੂੰ ਤੁਹਾਡੇ ਗਿਆਤ ਹੀ ਹੋਣਾ ਤੁਹਾਨੂੰ ਕਿ ਪਿਛਲੇ ਦਿਨਾਂ ਚ ਇਸੇ ਹਾਰ ਵੀ ਦਿੱਤਾ ਸੀ ਕਿ ਸਾਰੀਆਂ ਸੰਪਰਦਾਵਾਂ ਸਾਰੀ ਲੋਕਾਈ ਤੋਂ ਇਹਨਾਂ ਸ਼ਤਾਬਦੀਆਂ ਨੂੰ ਮਨਾਉਣ ਦੇ ਲਈ ਸੁਝਾ ਲਏ ਜਾਣ ਕਿਉਂਕਿ ਪੰਜਾਬ ਸਰਕਾਰ ਲੋਕਾਂ ਦੀ ਸਰਕਾਰ ਹੈ ਲੋਕਾਂ ਦੇ ਆਸ਼ੀਅ ਅਨੁਸਾਰ ਲੋਕਾਂ ਦੀ ਇੱਛਾ ਅਨੁਸਾਰ ਇਹ ਸਾਡੇ ਗੌਰਵ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਉਣਾ ਹੈ ਇਹਦੇ ਲਈ WhatsApp ਨੰਬਰ ਈਮੇਲ ਆਈਡੀ ਔਰ ਵੈਬਸਾਈਟ ਇਹ ਸਾਰੇ ਰੈਡੀ ਕਰ ਦਿੱਤੇ ਗਏ ਆ। ਅਖਬਾਰਾਂ ਦੇ ਵਿੱਚ ਦੇ ਦਿੱਤੇ ਗਏ ਆ। ਮੈਂ ਸਮੁੱਚੇ মিডিਆ ਦਾ ਇਹਦੇ ਦੇ ਵਿੱਚ ਸਹਿਯੋਗ ਮੰਗਦਾ ਕਿ ਆਪਾਂ ਸਾਰੀ ਲੋਕਾਈ ਤੋਂ ਜੋ ਜੋ ਸ੍ਰੀ ਗੁਰਪ੍ਰੀਤਿਗ ਬਹਾਦਰ ਸਾਹਿਬ ਦੀ ਵਿੱਚ ਅਕੀਦਾ ਰੱਖਦੇ ਨੇ ਸ਼੍ਰੀ ਗੁਰੂ ਸ਼੍ਰੀ ਅਮਰਸਰ ਸਾਹਿਬ ਦੀ ਮਹਾਨਤਾ ਬਾਰੇ ਜਿਹਨਾਂ ਨੂੰ ਦਰਦ ਹੈ ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਬਲਬਲੇ ਹੋਣਗੇ ਕਿ ਇਹ ਇਤਿਹਾਸਿਕ ਦਿਨਾਂ ਨੂੰ ਅਸੀਂ ਕਿਸ ਤਰ੍ਹਾਂ ਮਨਾਈਏ ਸੋ ਦੁਨੀਆ ਦੇ ਵਿੱਚ ਆਪਾਂ ਬਚਾਉਣਾ ਸੋ ਅੱਜ ਤੁਹਾਨੂੰ ਇਸ ਲਈ ਮੈਂ ਇੱਥੇ આમંત્રਿਤ ਕੀਤਾ ਸੀ ਕਿ ਅੱਜ ਤੋਂ ਬਾਅਦ ਦਾਸਵੀ ਵੱਖ-ਵੱਖ ਸੰਪਰਦਾਵਾਂ ਕੋਲ ਖੁੱਦ ਜਾਏਗਾ ਵੱਖ-ਵੱਖ ਅਥਾਰਟिटीज ਕੋਲ ਇੰਟੈਲੀਜੈਂਸੀਆ ਕੋਲ ਅਕੈਡਮੀਸ਼ियंस ਉਹਨਾਂ ਕੋਲ ਯੂਨੀਵਰਸਿਟੀ ਦੇ ਕੋਲ ਮੈਂ ਖੁਰ ਜਾਵਾਂਗਾ ਰੋਜ਼ ਤੁਸੀਂ ਦੇਖੋਗੇ ਕਿ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਕਿਸੇ ਨਾ ਕਿਸੇ ਸੰਪਰਦਾਇ ਨੂੰ ਉਹਨਾਂ ਨੂੰ ਉਹਨਾਂ ਨਾਲ ਮੀਟਿੰਗ ਹੋ ਰਹੀ ਹੈ ਉਹਨਾਂ ਦਾ ਸੁਝਾਅ ਲਏ ਜਾ ਰਹੇ ਨੇ ਸੋ ਅੱਜ ਇੱਕ ਤਰ੍ਹਾਂ ਇਹ ਜਿਹੜੀ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ ਇਹਦੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਹੋਇਆ ਅੱਜ ਤੋਂ ਇਸ ਦੀ ਸੁਝਾਅ ਲੈਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕਰਨੀ ਹੈ ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਥੈਂਕ ਯੂ। ਕਿਕਸਾ ਉਹ ਖੇਤੀ ਚਾਬਸਰੀ ਨੂੰ ਦੇਖੋ ਹਾਂ ਕਿ ਦੇਸ਼ ਜੋ ਹਿੰਦੁਸਤਾਨ ਨੂੰ ਕਹਿੰਦੇ ਆਪਣਾ ਸੀਸ ਤੇ ਹੈਗਾ ਕਿ ਉਹਨਾਂ ਨਾਲ ਜਦੋਂ ਸਾਡੇ ਜੱਜ ਨੇ ਉਹਨਾਂ ਨੂੰ ਮਨਉਣ ਲਈ ਕੀ ਸਰਕਾਰ ਨੂੰ ਕਹੂੰਗਾ ਕਿ ਉਹਦੇ ਦੇ ਸਪੈਸ਼ਲ ਸੈਸ਼ਨ ਬਣਾਇਆ ਜਾਵੇ ਕਿਉਂਕਿ ਚਰਚਾ ਕੀਤੀ ਜਾਵੇ ਨਾਲੇ ਕਿਉਂਕਿ ਦੇਸ਼ ਲਈ ਵੀ ਪਾਰਲੀਮੈਂਟ ਦੇ ਵਿੱਚ ਵੀ ਅਹਿਮ ਗੱਲ ਇਹ ਵੀ ਕਰ ਸਕਿਆ ਜਾਵੇ ਕਿ ਇਹ ਵੀ ਅਪੀਲ ਕਰੂੰਗੇ ਕਿ ਅ ਦੇਖੋ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪਹਿਲਾ ਹੀ ਫੈਸਲਾ ਲੈ ਰਿਆ ਗਿਆ ਕਿ ਇਹ ਦੇ ਰਿਸਪੈਕਟੂ ਸੈਕਸ਼ਨ ਵੀ ਇਹ ਇਨ੍ਹਾਂ ਸ਼ੁਭ ਦਿਹਾੜਿਆਂ ਦੇ ਲਈ ਇਹਨਾਂ ਇਤਿਹਾਸਿਕ ਦਿਹਾੜਿਆਂ ਦੇ ਲਈ ਜਿਹੜੇ ਸਾਡੇ ਇਤਿਹਾਸ ਦਾ ਗੌਰਵ ਨੇ ਸਪੈਸ਼ਲ ਸੈਸ਼ਨ ਵੀ ਬਣਾਇਆ ਜਾਏਗਾ ਔਰ ਹੋਰ ਵੀ ਜਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਸੁਝਾਅ ਆਉਣਗੇ ਸੰਤਾਂ ਵੱਲੋਂ ਸੁਝਾਅ ਆਉਣਗੇ ਦੁਨੀਆ ਦੇ ਵਿੱਚ ਜਿਹੜੇ ਰੌਸ਼ਨ ਦਿਮਾਗ ਲੋਕ ਹੈ ਉਹਨਾਂ ਵੱਲ ਸੁਝਾਅ ਆਉਣਗੇ ਸਾਰਿਆਂ ਦੇ ਵਿਚਾਰ ਕਰਕੇ ਉਹ ਉਸ ਤਰ੍ਹਾਂ ਦੀਆਂ ਮਤਲਬ ਇੱਕ ਬਹੁਤ ਵੱਡਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਕਿਉਂਕਿ ਇਹ ਸਾਡੀ ਵਿਰਾਸਤ ਇਹ ਇਕੱਲੀ ਮਤਲਬ ਇਹਦਾ ਸੁਨੇਹਾ ਇਕੱਲੇ ਸਿੱਖਾਂ ਲਈ ਨਹੀਂ ਹੈ ਇਹ ਪੂਰੀ ਮਾਨਸਤਾ ਦੇ ਲਈ ਹੈ ਇਹ ਦੁਨੀਆ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਇੱਕ ਵਿਲੱਖਣ ਵਰਤਾਰਾ ਹੈ ਸਾਡੇ ਮਨੁੱਖੀ ਇਤਿਹਾਸ ਦੇ ਵਿੱਚ ਦੁਨੀਆ ਦੇ ਵਿੱਚ ਜਿਹੜਾ ਸਾਰੇ ਧਰਮਾਂ ਦੀ ਸਮਾਨਤਾ ਸਾਰੇ ਧਰਮਾਂ 'ਚ ਪਿਆਰ ਨਾਲ ਕੋਈ ਡਿਸਟੈਂਸ ਨਹੀਂ ਦਾ ਸਨੇਹਾ ਦਿੰਦਾ ਮੇਰਾ ਖਿਆਲ ਹੈ ਐਸਾ ਕੋਈ ਧਾਰਮਿਕ ਸਥਾਨ ਜਿਹਦਾ ਨੀ ਪੱਥਰੀ ਕਿਸੇ ਦੂਸਰੀ ਧਾਰਮਿਕ માનਤਾ ਦੇ ਮਹਾਪੁਰਸ਼ ਨੇ ਰੱਖਿਆ ਹੋਵੇ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਪਾਣਾ ਸੋ ਫੈਸਲਾ ਕਰ ਲੋ ਦੁਨੀਆ ਅਹ ਦੇਖੋ ਸੁਝਾ ਸਾਰੇ ਤੋਂ ਲੈ ਜਾਣਗੇ ਐਸਡੀਪੀਸੀ ਤੋਂ ਵੀ ਲੈ ਜਾਣਗੇ ਜੋ ਵੀ ਦੁਨੀਆ ਦੇ ਵਿੱਚ ਇੰਨਾ ਮਹਾਨ ਦਿਹਾੜਿਆਂ ਸੰਬੰਧੀ ਆਪਦੇ ਸੁਝਾਸ ਸਾਨੂੰ ਦੇਗਾ ਅਸੀਂ ਉਹਨਾਂ ਕੋਲ ਲੈਣ ਜਾਵਾਂਗੇ ਖੁਦ ਜਾਵਾਂਗੇ ਸਾਨੂੰ ਤਾਂ ਮਿਲ ਕੇ ਮਿਲਣਾ ਚਾਹੀਦਾ ਜੀ ਪਹਿਲਾਂ ਬਹੁਤ ਸਾਰੇ ਲੈ ਗਿਆ ਸੀ ਇੱਕ ਮਿਲ ਕੇ ਨਾਲ ਆਉਂਦਾ ਇੱਕ ਸੁਝਾਵਾ ਨਾ ਪੁੱਛੀ ਕਰਦਾ ਕਿ ਮਿਲ ਕੇ ਨਾਲ ਆਵਾਂਗੇ ਤਾਂ ਵੱਡੀ ਸਸਤਾ ਹੈ ਦੇਖੋ ਗੁਰੂ ਸਾਹਿਬ ਤਾਂ ਸਾਂਝੀ ਵਾਲਤਾ ਦੇ ਪ੍ਰਤੀਕ ਹੈ ਨਾ ਤੇ ਉਹਨਾਂ ਦੇ ਵਿਹਾੜੇ ਵੀ ਸਾਂਝੀ ਵਾਲਤਾ ਦੇ ਨਾਲ ਹੀ ਹੋਣਗੇ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀ ਕੀ ਕੀਤੇ ਜਾਣਗੇ ਉਹ ਸਾਰਿਆ ਤਰ੍ਹਾਂ ਦੇ ਦੇਖਿਓ ਅਸੀਂ ਇਹ ਜਿਹੜੇ ਪ੍ਰੋਗਰਾਮ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਰਾਂਗੇ ਇਹ ਜਿਹੜੇ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਕੀਤੇ ਜਾਣਗੇ ਇਹਦੇ ਲਈ ਮਾਡਰਨ ਟੈਕਨੋਲੋਜੀ AI ਬਲ ਹਰ ਤਰ੍ਹਾਂ ਦੀ ਟੈਕਨੋਲੋਜੀ ਦੀ ਵਰਤੋਂ ਹੋਏਗੀ ਤੁਸੀਂ ਸਰਕਾਰ ਆਪਦਾ ਪੂਰਾ ਜੋਰ ਲਾਏਗੀ ਕਿ ਸਾਂਝੀ ਵਾਲਤਾ ਦਾ ਜਿਹੜਾ ਸਨੇਹਾ ਇਸ ਤਪ ਦੇ ਸਮੇਂ ਦੇ ਵਿੱਚ ਜਦੋਂ ਕਿ ਸੰਪਰਦਾਇਕਤਾ ਦੀਆਂ ਲਹਿਰਾਂ ਬੜੀਆਂ ਵੱਡੀਆਂ ਵੱਡੀਆਂ ਦੇਸ਼ ਦੇ ਵਿੱਚ ਉੱਠ ਰਹੀਆਂ ਆ ਉਹ ਸਮੇਂ ਸਰ ਮਨ ਕੋਈ ਜਿਸ ਨੇ ਦਾ ਜਿਹੜਾ ਸਨੇਹਾ ਗੁਰੂ ਸਾਹਿਬ ਨੇ ਦਿੱਤਾ ਸਾਨੂੰ ਉਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਤਾਂ ਕਿ ਸੁੱਖ ਸ਼ਾਂਤੀ ਸਮਰiddhi ਪੰਜਾਬ ਤੋਂ ਬਾਅਦ ਵੀ ਪੰਜਾਬ ਤੋਂ ਬਾਅਦ ਵੀ ਹੋਣਗੇ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਐ ਅਸੀਂ ਉੱਥੋਂ ਉੱਥੇ ਜਾ ਕੇ ਸੁਝਾ ਲਵਾਂਗੇ ਦੇਖੋ ਇਹ ਦੇ ਲਈ ਹਲੇ ਇਹ ਪ੍ਰੋਸੈਸ ਦੀ ਸ਼ੁਰੂਆਤ ਹੈ ਤੁਹਾਡੇ ਕੋਲ ਸੁਝਾਉਣਗੇ ਉਸ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਇਹਦਾ ਕੇਂਦਰ ਕਿੱਥੇ ਰੱਖਿਆ ਜਾਵੇ ਜਿ ਸ਼ਰੀਡੀ ਸ਼ਿਸ਼ਗਨ ਸਾਹਿਬ ਰੱਖਿਆ ਜਾਵੇ ਜਾ ਅਨੰਦਪੁਰ ਸਾਹਿਬ ਰੱਖਿਆ ਜਾਵੇ ਬਾਬਾ ਬਕਾਲੇ ਰੱਖਿਆ ਜਾਵੇ ਇਹ ਤੁਹਾਡੇ ਸੁਝਾਅ ਆਉਣ ਤੋਂ ਬਾਅਦ ਸਾਰਿਆਂ ਨਾਲ ਵਿਚਾਰ ਕਰਕੇ ਹੋਏਗਾ ਇਹ ਸੈਸ਼ਨ ਹੋਣ ਦਾ ਸੈਸ਼ਨ ਹੋਏਗਾ ਅਤੇ ਇਹਦੇ ਚ ਗੁਰੂ ਸਾਹਿਬਾਨ ਦੇ ਸਿਧਾਂਤ ਗੁਰੂ ਸਾਹਿਬਾਨ ਦੀ ਕੁਰਬਾਨੀ ਗੁਰੂ ਸਾਹਿਬਾਨ ਦਾ ਸੁਨੇਹਾ اور ਇਸ ਵਿਰਾਸਤ ਨੂੰ ਅੱਗੇ ਲੈ ਅੱਗੇ ਲੈ ਕੇ ਜਾਣ ਦੀ ਲੋੜ किस तरह साड़े सुनहरी इतिहास न अगलिया पीढ़ियां तक पास ऑन कराने लिये विचार देखिए दिस इज नॉट चेंज ऑफ आर्ट हम सुजेशन लेंगे सबसे तो जो जो सुजेशन जैसे जैसे आएंगे वैसे ही हम इसका जो ਦੇਖੋ ਪਹਿਲੀਆਂ ਵੀ ਜਿਹੜੀਆਂ ਸ਼ਤਾਬਦੀਆਂ ਸਰਕਾਰਾਂ ਬਣਾਉਂਦੀਆਂ ਨਹੀਂ ਹੈ ਤੁਸੀਂ 550 ਦੀ ਗੱਲ ਕੀਤੀ ਸਰਕਾਰ ਨੇ ਬਣਾਇਆ ਤੁਸੀਂ ਮਤਲਬ ਉਹ ਤਾਂ ਜੋ ਜੋ ਜਿਹਦੇ ਕੋਲ ਹੈਗਾ ਉਹ ਦੇ ਦੇਗਾ ਨਾ ਜੋ ਜੋ ਜਿਹਦੇ ਕੋਲ ਹੈਗਾ ਉਹ ਦੇਏਗਾ ਫਿਰ ਜਦੋਂ ਗੁਰਗੋਬਿੰਦ ਸਿੰਘ ਮਾਰਗ ਕੱਢਿਆ ਗਿਆ ਸੀ ਸਰਕਾਰ ਨੇ ਕੀਤਾ ਸੀ ਫਿਰ ਜਦੋਂ ਤੁਸੀਂ 300 ਸਾਲਾਂ ਬਣਾਇਆ ਸ਼ਾਹਾਦ ਦਾ 1975 ਸਰਕਾਰ ਨੇ ਕੀਤਾ ਸੀ ਉਦੋਂ ਕੇਂਦਰ ਸਰਕਾਰ ਵੀ ਨਾਲ ਸੀ ਫਿਰ ਜਦੋਂ ਪਟਨਾ ਸਾਹਿਬ ਬਣਾਇਆ ਗਿਆ ਸਰਕਾਰ ਨੇ ਕੀਤਾ ਸੀ ਕੇਂਦਰ ਸਰਕਾਰ ਨੇ ਨਾਲ ਸੀ ਪੰਜਾਬ ਸਰਕਾਰ ਵੀ ਗਈ ਸੀ ਹਜੂਰ ਸਾਹਿਬ ਬਣਾਇਆ ਸੀ ਉਦੋਂ ਵੀ ਸਰਕਾਰ ਨੇ ਕੀਤਾ ਸੀ ਸੋ ਜੋ ਸਰਕਾਰ ਦੇ ਕਰਨਾ ਪੈਂਦਾ ਸਰਕਾਰ ਕਰੇਗੀ ਜੋ ਹੋਰ ਸੰਸਥਾਵਾਂ ਨੇ ਸਾਡੀਆਂ ਸਧਕਾਰਕ ਸੰਸਥਾਵਾਂ ਨੇ ਜੋ ਉਹਨਾਂ ਦਾ ਬਣਦਾ ਹੈ ਉਹ ਕਰਨਗੀ ਸਰਕਾਰ ਨੇ ਕੀਤਾ ਸੀ ਸਾਡੀ ਬੀਤੀ ਲਿਖਿਆ ਅੱਜ ਵੀ ਧਾਰਮਿਕ ਸੰਸਥਾਵਾਂ ਦਾ ਸਬਰ ਕਰਦੀ ਸਭ ਤੋਂ ਪਹਿਲਾਂ ਤੁਸੀਂ ਕਾਹਤਾਂ ਸਾਡੇ ਜੰਨਤ ਨੂੰ ਲੋਗੇ ਕਿਤੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਜਾ ਕੇ ਅਰਦਾਸ ਕਰੂੰਗਾ ਇਹ ਦੂਸਰਾ ਸੋਚੀ ਨੇਂਡ ਤੇ ਸਾਰਿਆਂ ਨੂੰ ਆਪਾਂ ਮਿਲਾਂਗੇ ਸਾਰਾ ਤੇ ਸਮਾਂ ਲਾਵਾਂਗੇ ਜਿਹੜਾ ਜਿਵੇਂ ਜਿਵੇਂ ਸਾਨੂੰ ਸਮਾਂ ਮਿਲਦਾ ਜਾਊਗਾ ਅਸੀਂ ਤਾਂ ਭੀਖਗ ਬਣ ਕੇ ਜਾਣਾ ਓਵੇਂ ਮੈਂ ਚਲਦੇ ਜਾਵਾਂਗਾ ਸਮਾਂ ਸਭ ਤੁਸੀਂ ਤਾਂ ਸਰਕਾਰ ਦਾ 파ਟ ਨਹੀਂ ਹੈ ਤੁਸੀਂ ਤਾਂ ਅੰਦਰ ਸਿੱਧੇ ਕਰੋ ਇਹ ਸਰਕਾਰ ਦਾ ਨਹੀਂ ਸਰਕਾਰ ਨੂੰ ਕੋਈ ਚਾਹ ਨਹੀਂ ਦੇਖੋ ਬਤੌਰ ਸਿੱਖ ਸਾਡਾ ਵੀ ਕੰਮ ਹੈ ਸਪੀਕਰ ਹੋ ਜਾਣਾ ਦਾ ਮਤਲਬ ਇਹ ਥੋੜੀ ਵੀ ਤੁਸੀਂ ਗੁਰਸਿੱਖ ਨਹੀਂ ਰਹੇ ਨਹੀਂ ਤੁਸੀਂ ਗੁਰਸਿੱਖ ਹੋ ਕੋਈ ਸਾਡੀ ਕੋਈ ਨਹੀਂ ਕਿ ਸਰਕਾਰ ਦਾ ਆਪਾ ਕੋਣਾ ਗੁਰਸਿੱਖ ਕੋਣਾ ਕੋਈ ਲੱਗ ਰੱਖੀ ਜਾਏ ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ ਅਸੀਂ ਸਰਕਾਰ ਨੂੰ ਹੈਲਪ ਕਰ ਰਹੇ ਹੁਣ ਸਰਕਾਰ ਨੇ ਸੁਝਾਅ ਮੰਗੇ ਹੈ ਮੈਸੇਜ ਆ ਇਕੱਠੇ ਕਰਕੇ ਦੇ ਦੇਣੇ ਅਸੀਂ ਸਾਰਿਆਂ ਤੋਂ ਸੁਝਾਅ ਮੰਗਾਗੇ ਪਹਿਲਾਂ ਅਸੀਂ ਸਾਰਿਆਂ ਤੋਂ ਪਹਿਲਾਂ ਸੁਝਾਅ ਮੰਗਾਗੇ ਉਸ ਤੋਂ ਬਾਅਦ ਜੇ ਲੋੜ ਪਈ ਜੇ ਲੋੜ ਹੋਈ ਤੇ ਸੁਝਾਅ ਸਹਿਯੋਗ ਵੀ ਮੰਗਿਆ ਜਾ ਸਕਦਾ ਪਹਿਲਾਂ ਸੁਝਾਅ ਲੈਣੇ ਆ ਅਸੀਂ ਦੇਖੋ ਡਾਕਟਰ ਸੁਖੀ ਵਾਲੇ ਕੁਐਸਚਨ ਆ ਕਿ ਸਾਡਾ ਦੇਖੋ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ ਸਾਡੀ ਪੰਜਾਬ ਵਿਧਾਨ ਸਭਾ ਦੇ ਆਨਰੇਬਲ ਮੈਂਬਰ ਨੇ ਔਰ ਉਹਨਾਂ ਨੂੰ ਵੀ ਉਹ ਸਾਰੇ ਰਾਈਟਸ ਨੇ ਜਿਹੜੇ ਕਾਨੂੰਨ ਦੇ ਦੀਨ ਉਹ ਸਾਰੇ ਮੈਂਬਰਸ ਨੂੰ ਹੈ ਸੋ ਉਹਨਾਂ ਦਾ ਪੱਖ ਰੱਖਣ ਦਾ ਮੌਕਾ ਉਹਨਾਂ ਨੂੰ ਦਿੱਤਾ ਗਿਆ ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣ ਗਈ ਹੋਈ ਉਹ ਕਰ ਦਿੱਤੀ ਜਾਵੇਗੀ ਉਹ ਉਹ ਉਹਨਾਂ ਨੂੰ ਉਹਨਾਂ ਨੂੰ ਬੁਲਾਇਆ ਜਾ ਚੁੱਕਿਆ ਹੈ ਜੁਲਾਈ ਦੇ ਵਿੱਚ ਕੋਈ ਡੇਟ ਹੈ ਮੈਨੂੰ ਹੁਣ ਯਾਦ ਨਹੀਂ ਹੈ ਜੰਮਾ ਸਾਹਿਬ ਕਿਸ ਮਹੀਨਾ ਦੇ ਵਿੱਚ ਸਿੱਖ ਫੂਲਾਂ ਮਾਰੇ ਬਹੁਤ ਫੂਲਾਂ ਕੋਲੇ ਆਇਆ ਸੀ ਜੀ ਕੋਈ ਤੁਸੀਂ ਇਹ ਵੀ ਪੇਸ਼ਾਦ ਹੁੰਦੇ ਹੋ ਜੀ ਮੈਨੂੰ ਕਿ ਤੁਮਾਂ ਮਰਦੂਈ ਐਜੂਸ ਤੋਂ ਜ਼ਿਆਦਾ ਇਸ ਸਮੇਂ ਪਹਿਲੇ ਅਹ ਦੇਖੋ ਹਰ ਤਰ੍ਹਾਂ ਦਾ ਸੁਝਾਅ ਆ ਤੁਸੀਂ ਇਹ ਜਿਹੜੀ ਗੱਲ ਕੀਤੀ ਇਹ ਵੀ ਇਹ ਵੀ ਮੈਂ ਬਤੌਰ ਸੁਝਾਅ ਨੋਟ ਕਰੂੰਗਾ ਹਰ ਤਰ੍ਹਾਂ ਦੇ ਸੁਝਾਅ ਲਵਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੀਡੀਆ ਨੂੰ ਵੀ ਇਸ ਵਿਰਾਸਤ ਦੇ ਸਬੰਧ ਦੇ ਵਿੱਚ ਵੱਧ ਤੋਂ ਵੱਧ ਮੀਡੀਆ ਦੇ ਵਿੱਚ ਤੁਹਾਡੀ ਇੰਟਰਵੈਂਸ਼ਨ ਹੋਵੇ ਤੁਹਾਡੇ ਆਰਟੀਕਲਸ ਹੋਣ ਤੁਹਾਡੇ ਮੀਡਲਸ ਹੋਣ ਮਤਲਬ ਇਹਦੇ ਬਾਰੇ ਡਿਸਕਸ ਕਰੋ ਤਾਂ ਕਿ ਇਸ ਜਿਹੜੀ ਸਾਡੀ ਵਿਰਾਸਤ ਅਗਲੀਆਂ ਪੀੜ੍ਹੀਆਂ ਤੱਕ ਪਾਸ ਆਨ ਹੋਵੇ ਦੁਨੀਆ ਦੇ ਵਿੱਚ ਸਾਨੂੰ ਦੁਨੀਆ ਨੇ ਕੀ ਦਿੱਤਾ ਅਸੀਂ ਇਨ ਰਿਟਰਨ ਦੁਨੀਆ ਨੂੰ ਕੀ ਦਿੱਤਾ ਅਸੀਂ ਭਾਈਚਾਰੇ ਦਾ ਸਨੇਹਾ ਦਿੱਤਾ ਅਸੀਂ ਸਮਾਨਤਾ ਦਾ ਸਨੇਹਾ ਦਿੱਤਾ ਅਸੀਂ ਸਰਬਤਰ ਸਮਾਨ ਦਾ ਸਨੇਹਾ ਦਿੱਤਾ ਸੋ ਇਹ ਸਨੇਹਾ ਜਾਣਾ ਚਾਹੀਦਾ ਹੈ ਤੁਹਾਡੇ ਰੱਖ ਜਣਾ ਚਾਹੀਦਾ ਸਰਵੋਤਮ ਸਾਹਿਬ ਤੁਸੀਂ ਸਾਰੇ ਬਰਕਰਾਰ ਪੂਰਨ ਸੱਸੀ ਪਾਰਟੀਆਂ ਨੇ ਸੁਝਾਵੇ ਆ। ਹਾਂ ਦੇਖੋ ਫਿਲਹਾਲ ਤਾਂ ਜਿਹੜੇ ਜਿਹੜੀਆਂ ਧਾਰਮਿਕ ਬਾਡੀਜ਼ ਨੇ ਉਹਨਾਂ ਕੋਲ ਜਾ ਰਹੇ ਆ ਔਰ ਰਾਜਨੀਤਿਕ ਪਾਰਟੀਆਂ ਬਾਰੇ ਇਹ ਰਾਜਨੀਤਿਕ ਪਾਰਟੀ ਡਿਸਾਈਡ ਕਰੂਗੀ। ਇੱਕ ਧਾਰਮਿਕ ਜਿਹੜੇ ਹੋਰ ਸਰੂਪ ਨੇ ਇਹਨੂੰ ਮਤਲਬ ਲਈ ਉਹਨਾਂ ਦੇ ਵੱਡੇ ਰੈਡਰ ਵੱਡੇ ਗਰੁੱਪ ਉਹਨਾਂ ਤੱਕ ਵੀ ਮਹੱਤਵ ਹਰੇਕ ਤੋਂ ਸੁਝਾਅ ਮੰਗੇ ਜਾਣਗੇ ਜੋ ਦੇਣਾ ਚਾਹੇਗਾ ਇਹ ਵੀ ਤੁਹਾਡਾ ਇੱਕ ਸੁਝਾਅ ਆ ਗਿਆ। ਯਸ। ਜੀ। ਸਰਕਾਰ ਸਾਹਿਬ ਇਸ ਤੋਂ ਬਾਅਦ ਉਸਨੂੰ ਚਾਹੀਏ। ਪਿਛਲੇ ਮਹੀਨੇ ਸਰਕਾਰ ਨੇ ਨਸ਼ੇ ਖਤਮ ਦੀ ਰਣਨੀਤੀ ਲੱਗੀ ਸੀ ਕਿ ਆਕੀ ਬਿਲਕੁਲ ਖਤਮ ਹੋ ਗਿਆ ਹੈ। ਕਿ ਸਰਕਾਰ ਨੇ ਕਰਦੀ ਹੈ ਕਿ ਪੰਜਾਬ ਦੀ ਸਮੱਸਿਆ ਖਤਮ ਹੋ ਗਿਆ। ਇਹਦੇ ਬਾਰੇ ਪ੍ਰਕਾ ਅਧਿਕਾਰਤ ਤੌਰ ਤੇ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਹੀ ਤੁਹਾਨੂੰ ਦੱਸ ਸਕਦਾ। ਲੇਕਿਨ ਇਹ ਬੜਾ ਅਸਰਦਾਰ ਮਹਿੰਮਾ। ਇਹ ਮੈਂ ਕਹਿ ਸਕਦਾ ਕਿਉਂਕਿ ਮੈਂ ਆਪਣੇ ਹਲਕੇ 'ਚ ਪਿਛਲੇ 1 ਮਹੀਨਾ ਪੂਰਾ ਲਾਇਆ ਹੈ। ਬਹੁਤ ਅਸਰਦਾਰ ਮਹਿੰਮਾ। ਠੀਕ ਥੈਂਕ ਯੂ ਥੈਂਕ ਯੂ ਵੈਰੀ ਮਚ ਬਹੁਤ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ